ਸਤਿ ਸ਼੍ਰੀ ਅਕਾਲ ਜੀ, ਅਨਮਿਊਟ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਖਵਿੰਦਰ ਸਿੰਘ ਗਿੱਲ। ਸਾਲ 2024 ਦੀ ਸਿਆਸਤ ਵਿੱਚ, ਖਾਸ ਕਰਕੇ ਪੰਜਾਬ ਦੀ ਸਿਆਸਤ ਵਿੱਚ ਵੱਡੇ ਫੇਰਬਦਲ ਦੇਖਣ ਨੂੰ ਮਿਲੇ ਨੇ। ਅੱਜ ਦੀ ਵਿਚਾਰ ਚਰਚਾ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ 2 ਮਹੀਨੇ ਪਿੱਛੇ ਚੱਲਦੇ ਹਾਂ, ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਨੇ ਮੁੱਖ ਮੰਤਰੀ ਦਾ ਅਹੁਦਾ ਛੱਡ ਦਿੱਤਾ ਤੇ ਦਿੱਲੀ ਦੀ ਰਾਤੋਂ ਰਾਤ ਤੇ ਆਤਸ਼ੀ ਨੂੰ ਮੁੱਖ ਮੰਤਰੀ ਬਣਾ ਦਿੱਤਾ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਕਈ ਤਰ੍ਹਾਂ ਦੇ ਵੱਡੇ ਫੈਸਲੇ ਲਏ ਗਏ। ਪੰਜਾਬ ਦੇ ਵਿੱਚ ਕੈਬਨਿਟ ਦਾ ਫੇਰਬਦਲ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ 4 ਮੰਤਰੀਆਂ ਦੀ ਛੁੱਟੀ ਕਰ ਦਿੱਤੀ ਗਈ ਸੀ ਤੇ 5 ਨਵੇਂ ਮੰਤਰੀਆਂ ਨੂੰ ਮੌਕਾ ਦਿੱਤਾ ਗਿਆ ਸੀ। ਤਾਂ ਉਸੇ ਤਰ੍ਹਾਂ ਹੀ ਹੁਣ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਆਪਣੀ ਪ੍ਰਧਾਨਗੀ ਦੀ ਕੁਰਸੀ ਛੱਡ ਦਿੱਤੀ ਹੈ ਤੇ ਮੰਤਰੀ ਅਮਨ ਅਰੋੜਾ, ਜਿਹੜੇ ਕਿ ਕੈਬਨਿਟ ਮਿਨਿਸਟਰ ਨੇ, ਉਹਨਾਂ ਨੂੰ ਪ੍ਰਧਾਨਗੀ ਦੇ ਦਿੱਤੀ ਹੈ। ਇਸ ਦੇ ਨਾਲ ਹੀ ਸ਼ੈਰੀ ਕਲਸੀ ਨੇ ਜਿਹੜੇ ਉਹ ਉਪ ਪ੍ਰਧਾਨ ਬਣਾਏ ਗਏ ਨੇ। ਹਿੰਦੂ ਚਿਹਰੇ ਨੂੰ ਮੌਕਾ ਦਿੱਤਾ ਗਿਆ। ਹਿੰਦੂ ਚਿਹਰੇ ਦਾ ਪੰਜਾਬ ਨੂੰ ਕੀ ਫਾਇਦਾ ਹੋਵੇਗਾ, ਖਾਸ ਕਰਕੇ ਹਿੰਦੂਆਂ ਨੂੰ ਕੀ ਫਾਇਦਾ ਹੋਵੇਗਾ, ਇਸ ਬਾਬਤ ਗੱਲਬਾਤ ਕਰਨ ਲਈ ਮੇਰੇ ਸਹਿਯੋਗੀ ਰਵੀ ਸੰਗਰਾਹੂਰ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਰਵੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਲਖਵਿੰਦਰ।
ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਅਮਨ ਅਰੋੜਾ ਨੇ ਜਿਹੜੇ ਕੈਬਨਿਟ ਮੰਤਰੀ, ਉਹਨਾਂ ਨੂੰ ਪ੍ਰਧਾਨਗੀ ਦੇ ਦਿੱਤੀ ਹੈ, ਸੌਂਪ ਦਿੱਤੀ ਹੈ ਔਰ ਜਿਹੜੇ ਉਪ ਪ੍ਰਧਾਨ ਨੇ ਸ਼ੈਰੀ ਕਲਸੀ, ਉਹਨਾਂ ਨੂੰ ਲਗਾ ਦਿੱਤਾ ਗਿਆ। ਹਿੰਦੂਆਂ ਨੂੰ ਇਸ ਦਾ ਕੀ ਫਾਇਦਾ ਹੋਵੇਗਾ? ਆਮ ਆਦਮੀ ਪਾਰਟੀ ਖੁਦ ਨੂੰ ਸੈਕੂਲਰ ਹੋਣ ਦਾ ਦਾਅਵਾ ਕਰਦੀ ਹੈ, ਪਰ ਹਿੰਦੂ ਪੱਤਾ ਖੇਲਿਆ ਗਿਆ। ਜਿਵੇਂ ਕਿ ਆਪਾਂ ਕਹਿ ਲਓ ਕਿ ਸਾਲ 2017 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਦੀ ਆ, ਬੇਸ਼ੱਕ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ, ਜੱਟ ਸਿੱਖ ਚਿਹਰਾ ਸੀਗੇ ਔਰ ਉਹਨਾਂ ਨੇ ਜਿਹੜੇ ਸੁਨੀਲ ਜਾਖੜ ਨੇ ਹਿੰਦੂ ਚਿਹਰੇ ਨੂੰ ਪ੍ਰਧਾਨ ਲਗਾਇਆ। ਔਰ ਹੁਣ ਆਪਾਂ ਗੱਲ ਕਰੀਏ ਭਾਜਪਾ ਦੇ ਵੱਲੋਂ ਵੀ ਜਿਹੜੇ ਸੁਨੀਲ ਜਾਖੜ ਨੇ ਉਹ ਪ੍ਰਧਾਨ ਨੇ, ਬਿਲਕੁਲ ਰਿਜ਼ਾਈਨ ਕਰ ਗਏ ਉਹ ਔਰ ਪੱਤਾ ਖੇਲਿਆ ਗਿਆ।
ਰਿਜ਼ਾਈਨ ਕਰ ਗਏ।
ਕੀ ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਪੱਤਾ ਖੇਡ ਰਹੀ ਆ? ਇਸ ਦਾ ਕੀ ਫਾਇਦਾ ਹੋਵੇਗਾ ਹਿੰਦੂਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ?
ਨਹੀਂ, ਦੇਖੋ ਲਖਵਿੰਦਰ, ਇਹ ਸਿਆਸਤ ਦੇ ਵਿੱਚ ਆਮ ਜਿਹਾ ਪ੍ਰਚਲਨ ਹੈ। ਇਹ ਸਿਆਸਤ ਦੇ ਵਿੱਚ ਹਰ ਇੱਕ ਵਰਗ ਨੂੰ ਧਿਆਨ ਦੇ ਵਿੱਚ ਰੱਖ ਕੇ, ਦੇਖੋ ਇੱਕ ਗ੍ਰਾਫ ਬਣਿਆ ਹੋਇਆ ਹੁੰਦਾ ਨਾ, ਉਸ ਦੇ ਵਿੱਚ ਜਦੋਂ ਸਿਆਸਤ ਦੇ ਵਿੱਚ ਇਸ ਦਾ ਜੋੜ ਤੋੜ ਕੀਤਾ ਜਾਂਦਾ ਤਾਂ ਉਸ ਦੇ ਵਿੱਚ ਇਹ ਵੀ ਦੇਖਿਆ ਜਾਂਦਾ ਹੈ ਕਿ ਜੱਟ ਵੋਟ ਕਿੰਨੀ ਆ, ਸਿੱਖ ਵੋਟ ਕਿੰਨੀ ਆ, ਕਿਉਂਕਿ ਕਈ ਕੁਝ ਹੁੰਦਾ ਹੈ। ਸਿੱਖਾਂ ਦੇ ਵਿੱਚ ਵੀ ਕਈ SC BC ਕਈ ਜਿਹੜੀਆਂ ਨੇ ਉਹ ਸਮੁਦਾਇ ਆਉਂਦੇ ਆ। ਇਸ ਤੋਂ ਬਿਨਾਂ ਹਿੰਦੂ ਵੋਟ ਕਿੰਨੀ ਆ ਔਰ ਇਸ ਤੋਂ ਬਿਨਾਂ ਜਿਹੜੀ ਦਲਿਤ ਵੋਟ ਕਿੰਨੀ ਹੈ। ਤਮਾਮ ਚੀਜ਼ਾਂ ਇੱਕ ਇੱਕ ਸਿਨੈਰੀਓ ਦੇ ਵਿੱਚ ਨਹੀਂ ਬੰਨੀਆਂ ਜਾ ਸਕਦੀਆਂ। ਸਿਆਸਤ ਦੇ ਵਿੱਚ ਗੱਲ ਕਰੀਏ, ਭਾਈਚਾਰੇ ਦੇ ਤੌਰ ਤੇ ਆਪਾਂ ਮੰਨਦੇ ਹਾਂ ਇਸ ਗੱਲ ਨੂੰ ਕਿ ਭਾਈਚਾਰਾ ਇੱਕ ਹੋਣਾ ਚਾਹੀਦਾ, ਪਰ ਸਿਆਸਤ ਇਸ ਨੂੰ ਇਸ ਨਜ਼ਰੀਏ ਨਾਲ ਨਹੀਂ ਦੇਖਦੀ। ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਪੱਤਾ ਖੇਡਿਆ ਗਿਆ, ਇਹ ਆਮ ਜਿਹਾ ਪ੍ਰਚਲਨ ਹੈ, ਹਰ ਇੱਕ ਪਾਰਟੀ ਕਰਦੀ ਹੈ। ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਇਸ ਜਿਹੜਾ ਹਿੰਦੂ ਵੋਟ ਨੂੰ ਕੈਸ਼ ਕਰਨਾ, ਉਸ ਤੇ ਸਿਆਸਤ ਉਹਦੀ ਜ਼ਿਆਦਾ ਜਿਹੜੀ ਆ ਉਹ ਫੋਕਸ ਰਹਿੰਦੀ ਆ। ਪਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਇਹ ਪਹਿਲੀ ਵਾਰ ਕਰਿਆ। ਆਮ ਆਦਮੀ ਪਾਰਟੀ ਦੇ ਵੱਲੋਂ ਅਮਨ ਅਰੋੜਾ ਹੋਰਾਂ ਨੂੰ ਪ੍ਰਧਾਨਗੀ ਜਿਹੜੀ ਆ ਸੌਂਪ ਦਿੱਤੀ ਗਈ ਆ। ਜ਼ਿੰਮੇਵਾਰੀ ਬਹੁਤ ਵੱਡੀ ਹੈ ਇੱਕ ਸੰਗਠਨ ਨੂੰ ਚਲਾਉਣਾ। ਜੇ ਆਪਾਂ ਇਸ ਤੋਂ ਪਹਿਲਾਂ ਗੱਲ ਕਰੀਏ, ਅਮਨ ਅਰੋੜਾ ਹੋਰਾਂ ਦੀ ਗੱਲ ਕਰੀਏ, ਤਾਂ ਅਮਨ ਅਰੋੜਾ ਹੋਰਾਂ ਨੂੰ ਇੱਕ ਬੜੇ ਸਹਿਜ ਵਾਲੇ ਲੀਡਰ ਮੰਨਿਆ ਜਾਂਦਾ ਹੈ, ਇੱਕ ਬੜੇ ਪੜ੍ਹੇ ਲਿਖੇ ਲੀਡਰ ਮੰਨਿਆ ਜਾਂਦਾ ਹੈ ਔਰ ਇੱਕ ਬੜੇ ਠਰਮੇ ਵਾਲੇ ਲੀਡਰ ਮੰਨਿਆ ਜਾਂਦਾ ਹੈ ਅਮਨ ਅਰੋੜਾ ਨੂੰ। ਤੁਸੀਂ ਯਾਦ ਕਰੋ, ਜਦੋਂ ਸੁਨਾਮ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀ ਇਲੈਕਸ਼ਨ ਲੜੀ ਗਈ 2022 ਵਾਲੀ, ਤਾਂ ਸਭ ਤੋਂ ਜ਼ਿਆਦਾ ਵੋਟਾਂ ਦੇ ਨਾਲ ਅਮਨ ਅਰੋੜਾ ਜੇਤੂ ਰਹੇ ਆਮ ਆਦਮੀ ਪਾਰਟੀ ਦੇ ਵਿੱਚ। ਉਸ ਤੋਂ ਬਾਅਦ ਮੈਂਬਰ ਪਾਰਲੀਮੈਂਟ ਦੀ ਚੋਣ ਆਉਂਦੀ ਹੈ ਤਾਂ ਮੈਂਬਰ ਪਾਰਲੀਮੈਂਟ ਦੇ ਵਿੱਚ ਸੁਨਾਮ ਦੇ ਵਿੱਚੋਂ ਵੋਟ ਵੱਧਦੀ ਹੈ। ਤਾਂ ਇੱਕ ਤਾਂ ਇਹ ਵੀ ਫੈਕਟਰ ਹੈਗਾ ਕਿ ਅਮਨ ਅਰੋੜਾ ਇੱਕ ਪ੍ਰਭਾਵਸ਼ਾਲੀ ਲੀਡਰ ਨੇ ਆਮ ਆਦਮੀ ਪਾਰਟੀ ਦੇ ਵਿੱਚ, ਪੁਰਾਣੇ ਲੀਡਰ ਨੇ, ਬੜੀ ਸਟਰਗਲ ਕੀਤੀ ਆ ਉਹਨਾਂ ਨੇ ਆਪਣੇ ਪੂਰੇ ਸੰਗਠਨ ਦੇ ਨਾਲ। ਫਿਰ ਇਸ ਤੋਂ ਅਗਲੀ ਗੱਲ, ਜਿਹੜਾ ਸਵਾਲ ਤੁਸੀਂ ਵੀ ਕੀਤਾ ਵੀ ਹਿੰਦੂ ਵੋਟ ਨੂੰ ਕੈਸ਼ ਕਰਨ ਦਾ ਇੱਕ ਤਰੀਕਾ ਤਾਂ ਨਹੀਂ, ਜ਼ਾਹਿਰ ਜਿਹੀ ਗੱਲ ਹੈ ਕਿ ਅਜਿਹਾ ਹੈ, ਕਿਉਂਕਿ ਦੇਖੋ, ਤੁਸੀਂ ਇਹ ਵੀ ਜ਼ਿਕਰ ਕੀਤਾ ਕਿ ਸੁਨੀਲ ਜਾਖੜ ਹੋਰਾਂ ਨੇ ਰਿਜ਼ਾਈਨ ਕੀਤਾ ਹੋਇਆ, ਤਾਂ ਭਾਰਤੀ ਜਨਤਾ ਪਾਰਟੀ ਹਿੰਦੂ ਵੋਟ ਨੂੰ ਕੈਸ਼ ਕਰਨ ਦੇ ਵਾਸਤੇ ਬਹੁਤ ਕੁਝ ਕਰਦੀ ਹੈ, ਕੋਈ ਸ਼ੱਕ ਨਹੀਂ, ਹਰ ਇੱਕ ਪਾਰਟੀ ਕਰਦੀ ਹੈ। ਪਰ ਆਮ ਆਦਮੀ ਪਾਰਟੀ ਨੇ ਇਹ ਬਿਲਕੁਲ ਠੀਕ ਸਮਾਂ ਲੱਭਿਆ ਕਿ ਕਿਸ ਤਰੀਕੇ ਦੇ ਨਾਲ, ਕਿਉਂਕਿ ਕਾਰਪੋਰੇਸ਼ਨ ਦੀਆਂ ਚੋਣਾਂ ਜਿਹੜੀਆਂ ਨੇ ਉਹ ਆਉਣ ਵਾਲੀਆਂ, ਅਰਬਨ ਵੋਟ ਹੋਊਗੀ ਇਹਦੇ ਵਿੱਚ, ਤੇ ਅਰਬਨ ਦੇ ਵਿੱਚ ਜ਼ਿਆਦਾ ਜਿਹੜੀ ਗਿਣਤੀ ਹੈ, ਬਹੁ ਗਿਣਤੀ ਜਿਹੜੀ ਅਰਬਨ ਦੇ ਵਿੱਚ, ਉਹ ਹਿੰਦੂ ਵੋਟ ਹੈ। ਉਸ ਨੂੰ ਆਪਣੇ ਸੰਗਠਨ ਦੇ ਨਾਲ ਕਿਵੇਂ ਜੋੜਨਾ, ਉਸ ਵੋਟ ਨੂੰ ਕੈਸ਼ ਕਿਵੇਂ ਕਰਨਾ ਔਰ ਉਸ ਵੋਟ ਦਾ ਫਾਇਦਾ ਕਿਵੇਂ ਲੈਣਾ, ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਇਹ ਮੈਟਰ ਕਰਦੀਆਂ ਹੁੰਦੀਆਂ।
ਕਹਿ ਸਕਦੇ ਹਾਂ ਵੀ ਚਾਣਕਿਆ ਨੀਤੀ ਹੈ ਜਿਹੜੀ ਉਹ ਅਪਣਾਈ ਆ।
ਦੇਖੋ, ਇਹ ਮੈਂ ਪਹਿਲਾਂ ਕਹਿ ਚੁੱਕਿਆ ਕਿ ਇਹ ਆਮ ਪ੍ਰਚਲਨ ਹੈ, ਇਹ ਚੱਲੂਗਾ, ਇਹ ਚੱਲਦਾ ਆਇਆ ਔਰ ਹੁਣ ਵੀ ਚੱਲਦਾ ਰਹਿਣਾ। ਤੇ ਅਮਨ ਅਰੋੜਾ ਦੇ ਕੋਲ ਕੈਬਨਿਟ ਅਹੁਦਾ ਹੈਗਾ, ਕੈਬਨਿਟ ਮੰਤਰੀ ਹੈ, ਉਹਨਾਂ ਕੋਲੇ ਪਾਵਰ ਵੀ ਹੈ ਔਰ ਅਮਨ ਅਰੋੜਾ ਦਾ ਹਿੰਦੂ ਸਮਾਜ ਦੇ ਵਿੱਚ ਜਿਹੜਾ ਵਿਚਰਨ ਹੈ ਉਹ ਬਹੁਤ ਜ਼ਿਆਦਾ। ਆਪਦੇ ਏਰੀਏ ਦੇ ਵਿੱਚ ਜਦੋਂ, ਕਿਉਂਕਿ ਅਸੀਂ ਆਊਟਡੋਰ ਕਵਰੇਜ ਵੀ ਕਰਦੇ ਹਾਂ, ਤਾਂ ਸਮਝ ਆਉਂਦੀਆਂ ਨੇ ਚੀਜ਼ਾਂ ਸਾਰੀਆਂ ਕਿ ਕਿਹੜਾ ਲੀਡਰ ਕਿਵੇਂ ਚੱਲ ਰਿਹਾ ਜਾਂ ਉਹਦੇ ਬਾਰੇ ਕੌਣ ਕਿਵੇਂ ਸੋਚ ਰਿਹਾ, ਤਾਂ ਸਾਰੀਆਂ ਚੀਜ਼ਾਂ ਚੱਲਦੀਆਂ, ਅਸੀਂ ਕਵਰੇਜ ਕਰਦੇ ਹਾਂ ਜਦੋਂ, ਤਾਂ ਉਸ ਦੇ ਵਿੱਚ ਅਮਨ ਅਰੋੜਾ ਇੱਕ ਅਜਿਹਾ ਚਿਹਰਾ ਆਮ ਆਦਮੀ ਪਾਰਟੀ ਦੇ ਵਿੱਚ ਹੈ ਜੋ ਹਿੰਦੂ ਵੋਟ ਨੂੰ ਜੇਕਰ ਤੁਸੀਂ ਕੈਸ਼ ਕਰਨਾ ਜਾਂ ਇਹ ਕਹਿ ਲਓ ਕਿ ਹਿੰਦੂ ਵੋਟ ਦੇ ਵਿੱਚ ਜ਼ਿਆਦਾ ਤੁਸੀਂ ਤੇਜ਼ੀ ਦੇ ਨਾਲ ਜਾਣਾ, ਜਲਦੀ ਜਾਣਾ, ਤਾਂ ਉਹ ਅਮਨ ਅਰੋੜਾ ਉਸ ਦੇ ਵਿੱਚ ਕਾਮਯਾਬ ਡੈਫੀਨੇਟਲੀ ਹੋਣਗੇ। ਅਮਨ ਅਰੋੜਾ ਪੜ੍ਹੇ ਲਿਖੇ ਹੋਣ ਦੇ ਨਾਲ ਨਾਲ ਇੱਕ ਬਿਜ਼ਨਸਮੈਨ ਵੀ ਹੈ।
ਔਰ ਇੰਡਸਟਰੀਲਿਸਟ ਜਿਹੜੇ ਹੁੰਦੇ ਨੇ, ਉਹ ਵੀ ਇਹ ਗੱਲ ਚਾਹੁੰਦੇ ਹੁੰਦੇ ਆ ਕਿ ਇੱਕ ਤਾਂ ਬੰਦਾ ਬਿਜ਼ਨਸਮੈਨ ਹੋਵੇ, ਉਸ ਦੀ ਸਮਝ ਉਹਨਾਂ ਦੇ ਨਾਲ ਮੈਚ ਕਰਦੀ ਹੈ, ਦੂਜਾ ਉਹਨਾਂ ਦੇ ਸਮੁਦਾਇ ਦੇ ਵਿੱਚੋਂ ਹੋਵੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਸੋਚ ਕੇ ਆਮ ਆਦਮੀ ਪਾਰਟੀ ਨੇ ਇਹ ਫੈਸਲਾ ਲਿਆ ਔਰ ਜ਼ਾਹਿਰ ਜਿਹੀ ਗੱਲ ਹੈ ਕਿ ਇਸ ਫੈਸਲੇ ਦੇ ਵਿੱਚ ਹਿੰਦੂ ਕਮਿਊਨਿਟੀ ਨੂੰ ਖਾਸਾ ਲਾਭ ਹੋਣ ਵਾਲਾ ਹੈ, ਕਿਉਂਕਿ ਹਾਲੇ 2 ਤੋਂ 2.5 ਸਾਲ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਸੱਤਾ ਦੇ ਵਿੱਚ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦਾਅਵਾ ਕਰਦੀ ਹੈ ਕਿ ਅਸੀਂ ਸੱਤਾ ਦੇ ਵਿੱਚ ਵਾਪਸ ਆਵਾਂਗੇ, ਪਰ ਫੈਸਲਾ ਲੋਕਾਂ ਦੇ ਹੱਥ ਦੇ ਵਿੱਚ।
ਠੀਕ ਹੈ ਤੁਹਾਡੀ ਗੱਲ, ਜਿਸ ਤਰ੍ਹਾਂ ਕਿ ਹਿੰਦੂ ਚਿਹਰਾ ਇਹਨਾਂ ਨੂੰ ਬਣਾਇਆ ਗਿਆ, ਅੱਗੇ ਇਲੈਕਸ਼ਨ ਆ ਰਹੀਆਂ ਨੇ ਕਾਰਪੋਰੇਸ਼ਨ ਦੀਆਂ, ਜਿਹੜੀ ਸ਼ਹਿਰੀ ਵੋਟ ਆ ਉਹ ਤਾਂ ਚਲੋ ਹਿੰਦੂਆਂ ਨੂੰ, ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਪਊਗੀ, ਪਰ ਜਿਹੜਾ ਪਿੰਡਾਂ ਦੇ ਵਿੱਚ ਤਬਕਾ ਰਹਿੰਦਾ, ਖਾਸ ਕਰਕੇ ਆਪਾਂ ਜੇਕਰ ਗੱਲ ਕਰੀਏ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਉਹ ਤਬਕਾ ਕਿੱਧਰ ਜਾਊਗਾ?
ਦੇਖੋ, ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਹਰ ਇੱਕ ਸਮੁਦਾਇ ਨੂੰ, ਹਰ ਇੱਕ ਵਰਗ ਨੂੰ ਧਿਆਨ ਦੇ ਵਿੱਚ ਰੱਖ ਕੇ ਇਹ ਸਾਰਾ ਕੁਝ ਹੁੰਦਾ ਹੈ। ਪਰ ਜੇ ਮੈਂ ਬਹੁ ਗਿਣਤੀ ਦੀ ਗੱਲ ਕਰਾਂ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਦੇ ਵਿੱਚ ਜ਼ਿਆਦਾ ਇੰਟਰਸਟ ਹੁੰਦਾ ਹੈ ਪੜ੍ਹੇ ਲਿਖੇ ਲੋਕ, ਔਰ ਬੇਸ਼ੱਕ ਬਾਕੀ ਵੋਟ ਵੀ ਭੁਗਤਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਇਹ ਮੈਂ ਨਹੀਂ ਕਹਿ ਰਿਹਾ ਕਿ ਬਾਕੀ ਵੋਟ ਨਹੀਂ ਪੈਂਦੀ, ਪਰ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਔਰ ਬਾਕੀ ਸਾਰੀ ਇਲੈਕਸ਼ਨ ਦੇ ਵਿੱਚ ਜੇਕਰ ਆਪਾਂ ਬਹੁ ਗਿਣਤੀ ਦੀ ਗੱਲ ਕਰੀਏ ਤਾਂ ਹਿੰਦੂ ਵੋਟ ਇਸ ਦੇ ਵਿੱਚ ਜ਼ਿਆਦਾ ਜਿਹੜੀ ਹੈ ਉਹ ਆਪਣਾ ਯੋਗਦਾਨ ਪਾਉਂਦੀ ਹੈ। ਔਰ ਸ਼ਹਿਰ ਦੇ ਵਿੱਚ ਤੁਸੀਂ ਜਦੋਂ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਭਾਰਤੀ ਜਨਤਾ ਪਾਰਟੀ ਦਾ ਜਦੋਂ ਤੁਸੀਂ ਪਰਸੈਂਟੇਜ ਦੇਖਦੇ ਹੋ, ਚਾਹੇ ਉਹ ਵਿਧਾਨ ਸਭਾ ਦਾ ਪਰਸੈਂਟੇਜ ਜਦੋਂ ਚੈੱਕ ਕਰਦੇ ਹੋ ਜਾਂ ਫਿਰ ਮੈਂਬਰ ਪਾਰਲੀਮੈਂਟ ਦਾ ਵਿੱਚ, ਇਹ ਗੱਲ ਮੰਨੀ ਜਾਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਸ਼ਹਿਰਾਂ ਦੇ ਵਿੱਚ ਵਧੇਰੇ ਕਾਮਯਾਬ ਹੁੰਦੀ ਹੈ। ਉਹ ਸ਼ਹਿਰੀ ਵੋਟ ਹੈ ਜਿਹੜੀ ਉਹਨੂੰ ਜ਼ਿਆਦਾ ਕੈਸ਼ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ। ਔਰ ਭਾਰਤੀ ਜਨਤਾ ਪਾਰਟੀ ਨੂੰ ਇੱਥੇ ਐਂ ਕਹਿ ਲਓ ਕਿ ਕਾਟ ਦੇਣ ਦੇ ਲਈ, ਭਾਰਤੀ ਜਨਤਾ ਪਾਰਟੀ ਦੇ ਇਸ ਵੱਧ ਰਹੇ ਪਰਸੈਂਟੇਜ ਨੂੰ ਕਿਤੇ ਨਾ ਕਿਤੇ ਰੋਕਣ ਦੇ ਲਈ ਇਹ ਆਮ ਆਦਮੀ ਪਾਰਟੀ ਨੇ ਇੱਕ ਚੰਗਾ ਦਾਅ ਖੇਡਿਆ ਕਿ ਸੁਨੀਲ ਜਾਖੜ, ਇਸ ਤੋਂ ਪਹਿਲਾਂ ਅਸ਼ਵਨੀ ਸ਼ਰਮਾ, ਉਹ ਵੀ ਹਿੰਦੂ ਚਿਹਰਾ, ਸੁਨੀਲ ਜਾਖੜ ਵੀ ਹਿੰਦੂ ਚਿਹਰਾ, ਪਰ ਇੱਥੇ ਗੱਲ ਇਹ ਰਹਿ ਗਈ ਕਿ ਭਾਰਤੀ ਜਨਤਾ ਪਾਰਟੀ ਉਸ ਲੈਵਲ ਤੇ ਕਾਮਯਾਬ ਨਹੀਂ ਹੋ ਸਕੀ।
ਬਿਲਕੁਲ
ਬੇਸ਼ੱਕ ਭਾਰਤੀ ਜਨਤਾ ਪਾਰਟੀ ਇਸ ਨੂੰ ਜਿਹੜੀ ਹੈ ਉਹ ਬੜਾ ਪੋਜ਼ਿਟਿਵ ਲੈਂਦੀ ਹੈ ਕਿ ਅਸੀਂ ਵੋਟ ਸ਼ੇਅਰ ਵਧਾਉਣ ਦੇ ਵਿੱਚ ਕਾਮਯਾਬ ਹੋਏ ਹਾਂ, ਡੈਫੀਨੇਟਲੀ ਬਹੁਤ ਏਰੀਏ ਦੇ ਵਿੱਚ ਵੋਟ ਸ਼ੇਅਰ ਵਧਾਉਣ ਦੇ ਵਿੱਚ ਕਾਮਯਾਬ ਹੋਏ ਆ, ਪਰ ਜਿਸ ਤਰੀਕੇ ਦੇ ਨਾਲ ਸੁਨੀਲ ਜਾਖੜ ਹੋਰਾਂ ਨੇ ਆਪਣਾ ਰਿਜ਼ਾਈਨ ਕੀਤਾ, ਜਿਵੇਂ ਕਹਿ ਕੇ ਰਿਜ਼ਾਈਨ ਕੀਤਾ, ਔਰ ਬੜਾ ਲੰਬਾ ਸਮਾਂ ਉਹ ਰਿਜ਼ਾਈਨ ਜਿਹੜਾ ਸੀ ਉਹ ਬੜਾ ਉਲਝਣ ਦੇ ਵਿੱਚ ਰਿਹਾ। ਮੀਡੀਆ ਦੇ ਕੋਲ ਤਾਂ ਗੱਲ ਪਹੁੰਚੀ, ਮੀਡੀਆ ਕੋਲ ਗੱਲ ਪਹੁੰਚੀ, ਮੀਡੀਆ ਨੇ ਕਨਫਰਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਬੜਾ ਲੀਡਰ ਇਹ ਕਹਿਣ ਨੂੰ ਜਿਹੜਾ ਰਾਜ਼ੀ ਨਹੀਂ ਸੀ ਕਿ ਰਿਜ਼ਾਈਨ ਹੋ ਗਿਆ।
ਤਾਣਾ ਬਾਣਾ ਉਲਝਿਆ ਰਿਹਾ, ਬਿਲਕੁਲ।
ਆਖਰ ਸੁਨੀਲ ਜਾਖੜ ਹੋਰਾਂ ਨੇ ਖੁਦ ਇਹ ਗੱਲ ਜਿਹੜੀ ਹੈ ਉਹ ਕਬੂਲ ਕੀਤੀ ਕਿ ਹਾਂ, ਮੈਂ ਰਿਜ਼ਾਈਨ ਕਰ ਚੁੱਕਿਆ। ਵਜ੍ਹਾ ਕੀ ਦੱਸੀ ਹੈ ਕਿ ਅਸੀਂ ਕਾਮਯਾਬ ਨਹੀਂ ਹੋ ਸਕੇ। ਇਹਦਾ ਮਤਲਬ ਇਹ ਸੀ ਕਿ ਭਾਰਤੀ ਜਨਤਾ ਪਾਰਟੀ ਤੇ ਪੰਜਾਬ ਦਾ ਹਿੰਦੂ ਜਿਹੜਾ ਉਹ ਉਸ ਤਰੀਕੇ ਭਰੋਸਾ ਨਹੀਂ ਕਰਦਾ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੋਈ ਵੀ ਹੈ, ਚਾਹੇ ਉਹ ਹਿੰਦੂ ਹੈ, ਸਿੱਖ ਹੈ, ਮੁਸਲਿਮ ਹੈ, ਈਸਾਈ ਹੈ, ਇੱਕ ਚੀਜ਼ ਤਾਂ ਸਮਝ ਆਉਂਦੀ ਹੈ ਨਾ ਸਭ ਨੂੰ ਕਿ ਜਿਹੜੀ ਪਾਰਟੀ ਸੱਤਾ ਦੇ ਵਿੱਚ ਹੈ, ਜੇਕਰ ਉਹਦੇ ਲੜ ਨਾਲ ਲੱਗ ਕੇ ਰਵਾਂਗੇ ਤਾਂ ਕੁਛ ਨਾ ਕੁਛ ਖੱਟਿਆ ਜਾ ਸਕਦਾ। ਸੈਂਟਰ ਦੀ ਗਵਰਨਮੈਂਟ ਦੇ ਵਿੱਚ ਬੇਸ਼ੱਕ ਭਾਰਤੀ ਜਨਤਾ ਪਾਰਟੀ ਹੈ, ਪਰ ਉੱਥੋਂ ਤੱਕ ਅਪਰੋਚ ਕਰਨਾ ਓਨਾ ਸੁਖਾਲਾ ਨਹੀਂ ਹੁੰਦਾ ਜਿੰਨਾ ਆਪਣੇ ਰਾਜ ਦੀ ਸਰਕਾਰ ਦੇ ਨਾਲ ਅਪਰੋਚ ਕਰਨਾ ਸੁਖਾਲਾ ਹੁੰਦਾ।
ਬਿਲਕੁਲ, ਲੋਕਲ ਗਵਰਨਮੈਂਟ।
ਲੋਕਲ ਤੌਰ ਤੇ ਬਹੁਤ ਸਾਰੇ ਲੋਕ ਹੁੰਦੇ ਆ, ਜਿਵੇਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ, ਬਲਾਕ ਪ੍ਰਧਾਨ ਆਉਂਦੇ ਨੇ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਆਉਂਦਾ, ਫਿਰ ਤੁਹਾਡਾ ਵਿਧਾਇਕ ਆ ਜਾਂਦਾ, ਫਿਰ ਤੁਹਾਡਾ ਮੈਂਬਰ ਪਾਰਲੀਮੈਂਟ ਆ ਜਾਂਦਾ। ਇਹਨਾਂ ਸਾਰਿਆਂ ਦੇ ਰਾਹੀਂ ਤੁਸੀਂ ਆਪਣੀ ਗੱਲ ਸਰਕਾਰ ਤੱਕ ਪਹੁੰਚਾ ਸਕਦੇ ਹੋ ਤੇ ਇਹ ਗੱਲ ਹਰ ਇੱਕ ਪੜ੍ਹੇ ਲਿਖੇ ਸਮਝਦਾਰ ਵੋਟਰ ਨੂੰ ਪਤਾ ਹੁੰਦੀ ਹੈ ਕਿ ਜੇਕਰ ਅਸੀਂ ਸੱਤਾ ਧਿਰ ਦੇ ਨਾਲ ਜੁੜ ਕੇ ਰਵਾਂਗੇ ਤਾਂ ਸਾਡਾ ਜ਼ਿਆਦਾ ਫਾਇਦਾ ਹੈ। ਤਾਂ ਪਿਛਲੀਆਂ ਗੱਲਾਂ ਮੈਂ ਇਸ ਕਰਕੇ ਦੁਹਰਾਈਆਂ ਕਿ ਇਹ ਗੱਲ ਸਮਝ ਆਵੇ ਕਿ ਸੁਨੀਲ ਜਾਖੜ ਹੋਰਾਂ ਨੂੰ ਰਿਜ਼ਾਈਨ ਕਿਉਂ ਕਰਨਾ ਪਿਆ। ਇਸੇ ਕਰਕੇ ਰਿਜ਼ਾਈਨ ਕਰਨਾ ਪਿਆ ਕਿ ਹਿੰਦੂ ਚਿਹਰਾ ਸੀ, ਪਰ ਹਿੰਦੂ ਚਿਹਰੇ ਦੇ ਨਾਂ ਤੇ ਉਹਨਾਂ ਵੋਟ ਕੈਸ਼ ਨਹੀਂ ਕਰ ਸਕੇ, ਕਾਮਯਾਬੀ ਨਹੀਂ ਮਿਲ ਸਕੀ।
ਬਿਲਕੁਲ, ਮਾਫ ਕਰਨਾ, ਮੈਂ ਤੁਹਾਡੀ ਗੱਲ ਨੂੰ ਵਿੱਚ ਰੋਕ ਰਿਹਾ। ਜਿਸ ਤਰ੍ਹਾਂ ਕਿ ਆਪਾਂ ਇਸ ਨੂੰ ਕਹਿ ਸਕਦੇ ਹਾਂ ਕਿ ਜਿਹੜੇ ਸੁਨੀਲ ਜਾਖੜ ਨੇ, ਉਹਨਾਂ ਨੇ ਅਸਤੀਫਾ ਦਿੱਤਾ, ਉਹਨਾਂ ਨੇ ਕਿਤੇ ਨਾ ਕਿਤੇ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਪੰਜਾਬ ਪੱਖੀ ਖਾਸ ਕਰਕੇ, ਉਹਨਾਂ ਨੂੰ ਦੇਖ ਕੇ ਨਾਰਾਜ਼ ਹੋ ਕੇ ਉਹਨਾਂ ਨੇ ਅਸਤੀਫਾ ਦਿੱਤਾ। ਔਰ ਇਸ ਦੇ ਨਾਲ ਹੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਵੀ ਬਿਆਨ ਦਿੱਤਾ ਸੀ ਕਿ ਜਿਹੜੀ ਪਾਰਟੀ ਹੈ ਉਹ ਮੇਰੀ ਗੱਲ ਨਹੀਂ ਸੁਣ ਰਹੀ, ਖਾਸ ਕਰਕੇ ਪੰਜਾਬ ਦੇ ਮੁੱਦਿਆਂ ਦੇ ਉੱਤੇ, ਪੰਜਾਬ ਦੀ ਰਾਜਨੀਤੀ ਬਾਬਤ ਜਾਂ ਕਿਸਾਨੀ ਮਸਲਿਆਂ ਬਾਬਤ। ਕਹਿ ਸਕਦੇ ਹਾਂ ਕਿ ਜਿਹੜੀ ਭਾਜਪਾ ਆ ਉਹ ਪੰਜਾਬ ਪੱਖੀ ਉਹਨਾਂ ਦੀਆਂ ਨੀਤੀਆਂ ਠੀਕ ਨਹੀਂ ਗੀਆਂ, ਇਸ ਕਰਕੇ ਉਹਨਾਂ ਨੇ ਰਿਜ਼ਾਈਨ।
ਨਹੀਂ, ਇਹ ਸਾਰੀਆਂ ਚੀਜ਼ਾਂ ਦੇਖੋ, ਭਾਰਤੀ ਜਨਤਾ ਪਾਰਟੀ ਆਪਣੀ ਲਾਈਨ ਤੇ ਚੱਲਦੀ ਹੈ, ਬਾਕੀ ਪਾਰਟੀਆਂ ਆਪਣੀ ਲਾਈਨ ਤੇ ਚੱਲਦੀਆਂ। ਭਾਰਤੀ ਜਨਤਾ ਪਾਰਟੀ ਸਟਰਗਲ ਕਰ ਰਹੀ ਹੈ ਪੰਜਾਬ ਦੇ ਅੰਦਰ, ਇਹਦੇ 'ਚ ਕੋਈ ਸ਼ੱਕ ਨਹੀਂ। ਜਦੋਂ ਸਟਰਗਲ ਰੂਪ ਦੇ ਵਿੱਚ ਹੋਵੇ ਤਾਂ ਬਹੁਤ ਸਾਰੀਆਂ ਅੜਚਣਾਂ ਆਉਂਦੀਆਂ। ਦੇਖੋ, ਆਮ ਆਦਮੀ ਪਾਰਟੀ ਬਹੁਤ ਯੰਗ ਪਾਰਟੀ ਹੈ, ਕੁਝ ਸਾਲ ਪਹਿਲਾਂ ਹੀ ਪੰਜਾਬ ਦੇ ਵਿੱਚ ਆਉਂਦੀ ਹੈ। ਇਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਸਰਕਾਰ ਬਣਾਉਂਦੀ ਹੈ, ਉਸ ਤੋਂ ਬਾਅਦ ਕਰੀਬ 2012 ਦੇ ਵਿੱਚ, 2011 ਤੋਂ ਲੈ ਕੇ ਸੰਗਠਨ ਚੱਲਦਾ, 10 ਕੁ ਸਾਲ ਦੀ, 12 ਕੁ ਸਾਲ ਦੀ ਪਾਰਟੀ ਹੈ।
ਬਿਲਕੁਲ ਬਿਲਕੁਲ
12 ਸਾਲ ਦੀ ਪਾਰਟੀ ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚ ਆਪਣਾ ਇੱਕ ਵਿਜ਼ਨ ਲੋਕਾਂ ਦੇ ਵਿੱਚ ਇਸ ਤਰੀਕੇ ਨਾਲ ਫੈਲਾ ਦਿੰਦੇ ਹੋ ਕਿ ਤੁਹਾਨੂੰ ਪੰਜਾਬ ਦੇ ਲੋਕ 92 ਵਿਧਾਇਕ ਚੁਣ ਕੇ ਦੇ ਦਿੰਦੇ ਆ।
ਬਿਲਕੁਲ।
ਤੁਹਾਡੀ ਸਰਕਾਰ ਬੜੀ ਈਜ਼ੀਲੀ ਬਣ ਜਾਂਦੀ ਹੈ, ਤੁਹਾਨੂੰ ਕੋਈ ਸਟਰਗਲ ਕਰਨ ਦੀ ਲੋੜ ਨਹੀਂ ਪੈਂਦੀ। ਸਟਰਗਲ ਤੁਹਾਡੀ ਇਲੈਕਸ਼ਨ ਦੇ ਵਿੱਚ ਹੀ ਆ, ਜਿੰਨੀ ਕੁ ਲੋਕਲ ਤੌਰ ਤੇ ਲੀਡਰ ਖੁਦ ਕਰ ਰਹੇ ਆ। ਸਰਕਾਰ ਬਣਾਉਣ ਦੇ ਲਈ ਜਿਵੇਂ ਕੇਂਦਰ ਦੇ ਵਿੱਚ ਸਟਰਗਲ ਹੋਈ ਕਿ ਕਿਵੇਂ ਸੰਗਠਨ ਨੂੰ ਮਜ਼ਬੂਤ ਕੀਤਾ ਜਾਵੇ, ਕਿਵੇਂ ਆਪਣਾ ਜਿਹੜਾ ਦਾਅਵਾ ਪੇਸ਼ ਕੀਤਾ ਜਾਵੇ, ਤਾਂ ਇਸ ਸਟਰਗਲ ਦੀ ਮੈਂ ਗੱਲ ਕਰ ਰਿਹਾ। ਜਿਸ ਤਰੀਕੇ ਨਾਲ ਇੰਨੀ ਯੰਗ ਪਾਰਟੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਪਣਾ ਵਿਜ਼ਨ ਫੈਲਾਉਣ ਦੇ ਵਿੱਚ ਕਾਮਯਾਬ ਹੋਈ, ਜਿਸ ਤਰੀਕੇ ਦੇ ਨਾਲ ਲੋਕਾਂ ਤੱਕ ਆਪਣੀ ਗੱਲ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਈ, ਇਹ ਬਹੁਤ ਘੱਟ ਹੋਇਆ। ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਤੁਸੀਂ ਗੱਲ ਕਰ ਰਹੇ ਹੋ, ਭਾਰਤੀ ਜਨਤਾ ਪਾਰਟੀ ਬਹੁਤ ਪੁਰਾਣੀ ਪਾਰਟੀ ਹੈ। ਪੰਜਾਬ ਦੇ ਵਿੱਚ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਲ ਕੇ ਚੋਣਾਂ ਲੜਦੇ ਰਹੇ ਆ, ਸਾਂਝੇ ਤੌਰ ਤੇ ਸਰਕਾਰਾਂ ਵੀ ਬਣਦੀਆਂ ਰਹੀਆਂ, ਪਰ ਉੱਥੇ ਅਕਾਲੀ ਦਲ ਦਾ ਨਾਮ ਚੱਲਦਾ ਰਿਹਾ।
ਸਾਂਝ ਰਹੀ ਹੈ।
ਭਾਰਤੀ ਜਨਤਾ ਪਾਰਟੀ ਨੇ ਸਭ ਤੋਂ ਪਹਿਲਾਂ 2022 ਦੇ ਵਿੱਚ ਇਕੱਲਿਆਂ ਚੋਣ ਲੜੀ ਔਰ ਉਦੋਂ ਹੀ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਉਹ ਵਾਪਸ ਹੋਏ। ਸਿੱਖ ਵੋਟ ਤਾਂ ਬਹੁਤ ਘੱਟ ਉਹਨਾਂ ਨੂੰ ਪਹਿਲਾਂ ਹੀ ਉਮੀਦ ਸੀ ਕਿ ਨਹੀਂ ਪੈਣੀ, ਹਿੰਦੂ ਵੋਟ ਵੀ ਉਸ ਤਰੀਕੇ ਨਹੀਂ ਭੁਗਤ ਸਕੀ। ਜਾਣੀ ਜੇਕਰ ਵੱਡੀ ਸਟਰਗਲ ਹੈ, ਜੇਕਰ ਆਪਾਂ ਵੱਡੀ ਸਟਰਗਲ ਦੇ ਰੂਪ ਦੇ ਵਿੱਚ ਕਰੀਏ, ਬ੍ਰੌਡਲੀ ਗੱਲ ਕਰੀਏ, ਤਾਂ ਉਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਵੱਡੀ ਸਟਰਗਲ ਦੇ ਵਿੱਚੋਂ ਲੰਘ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਸਟਰਗਲ ਇੱਕ ਸਾਹਮਣੇ ਹੈ। ਜਿਹੜੀ ਸਭ ਤੋਂ ਜ਼ਿਆਦਾ ਵੋਟ ਕੈਸ਼ ਕਰਨ ਦੀ ਕੋਸ਼ਿਸ਼ ਜਿਹੜੀ ਭਾਰਤੀ ਜਨਤਾ ਪਾਰਟੀ ਸ਼ੁਰੂ ਤੋਂ ਕਰਦੀ ਹੈ ਔਰ ਅੱਗੇ ਵੀ ਕਰੂਗੀ, ਉਹ ਹਿੰਦੂ ਵੋਟ ਹੀ ਹੋਊਗੀ। ਔਰ ਹਿੰਦੂ ਵੋਟ ਦੇ ਵਿੱਚ ਜੇਕਰ ਆਹਮੋ ਸਾਹਮਣੇ ਟੱਕਰ ਦੀ ਆਪਾਂ ਗੱਲ ਕਰੀਏ ਤਾਂ ਇੱਥੇ ਅਮਨ ਅਰੋੜਾ ਟੱਕਰ ਦੇ ਇੱਕ ਲੀਡਰ ਹੈ। ਚਾਹੇ ਉਹ ਕੋਈ ਵੀ ਹਿੰਦੂ ਚਿਹਰਾ ਭਾਰਤੀ ਜਨਤਾ ਪਾਰਟੀ ਇਸ ਤੋਂ ਅੱਗੇ ਚੁਣਦੀ ਹੈ ਪ੍ਰਧਾਨ ਦੇ ਤੌਰ ਤੇ, ਅਮਨ ਅਰੋੜਾ ਇੱਕ ਜਾਣਿਆ ਪਹਿਚਾਣਿਆ ਚਿਹਰਾ ਪੰਜਾਬ ਦੇ ਅੰਦਰ ਔਰ ਲੋਕ ਉਹਨਾਂ ਨੂੰ ਜਾਣਦੇ ਆ, ਲੋਕ ਉਹਨਾਂ ਨੂੰ ਸੁਣਦੇ ਆ। ਮੈਂ ਬਹੁਤ ਸਾਰੇ ਲੋਕ ਨੇ ਜਿਹੜੇ ਉਹਨਾਂ ਦੇ ਦਿੱਤੇ ਹੋਏ ਬਿਆਨ ਨੂੰ ਬੜੇ ਧਿਆਨ ਦੇ ਨਾਲ ਸੁਣਦੇ ਆ ਕਿ ਉਸ ਦੇ ਵਿੱਚੋਂ ਕੁਝ ਨਾ ਕੁਝ ਸੁਣਨ ਨੂੰ ਮਿਲੂਗਾ। ਤਾਂ ਅਮਨ ਅਰੋੜਾ ਇੱਕ ਫੇਦ ਕੀਤਾ ਜਾਣ ਵਾਲਾ ਚਿਹਰਾ ਜਿਹੜਾ ਉਹ ਮੰਨਿਆ ਜਾ ਸਕਦਾ ਹੈ ਪੰਜਾਬ ਦੇ ਅੰਦਰ। ਇਸ ਤੋਂ ਅੱਗੇ ਨਵਾਂ ਚਿਹਰਾ ਦੂਜੀਆਂ ਪਾਰਟੀਆਂ ਚੁਣਦੀਆਂ, ਉਹ ਅਲੱਗ ਮੈਟਰ ਹੈ, ਪਰ ਪੰਜਾਬ ਦੇ ਵਿੱਚ ਇੱਕ ਜੇਕਰ ਤੁਸੀਂ ਵਿਸ਼ਵਾਸ ਕਰਨ ਵਾਲਾ ਚਿਹਰਾ ਮੰਨ ਸਕਦੇ ਹੋ ਤਾਂ ਅਮਨ ਅਰੋੜਾ ਡੈਫੀਨੇਟਲੀ ਉਸ ਤੇ ਭਰੋਸਾ ਕੀਤਾ
ਆਪਾਂ ਕਹਿ ਸਕਦੇ ਹਾਂ ਕਿ ਅਮਨ ਅਰੋੜਾ ਨੇ ਜਿਹੜੇ ਉਹ ਹਿੰਦੂ ਤੌਰ ਤੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਜਿਹੜੇ ਪ੍ਰਧਾਨ ਬਣਾਏ ਗਏ ਨੇ, ਕੀ ਲੱਗਦਾ ਵੀ ਆਮ ਆਦਮੀ ਪਾਰਟੀ ਨੇ ਹੁਣੇ ਹੀ 2027 ਦੀ ਜਿਹੜੀ ਮੁਹਿੰਮ ਆ ਉਹ ਵਿੱਢ ਦਿੱਤੀ ਆ ਕਿਤੇ ਨਾ ਕਿਤੇ, ਲੱਗਦਾ ਤੁਹਾਨੂੰ ਹਾਲਾਤ?
ਇਹਦੇ ਵਿੱਚ ਲਖਵਿੰਦਰ ਗੱਲ ਇਹ ਹੈ ਕਿ ਇਹਦੇ 'ਚ ਕੋਈ ਸ਼ੱਕ ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ ਕਿ 2027 ਦੀ ਤਿਆਰੀ ਨਹੀਂ, ਇਹ ਬਿਲਕੁਲ 2027 ਦੀ ਹੀ ਤਿਆਰੀ ਹੈ। ਕਿ ਪਿਛਲੀ ਚੋਣ ਸੀ ਜਿਹੜੀ ਸੀ ਆਮ ਆਦਮੀ ਪਾਰਟੀ ਦੀ, ਇੱਕ ਗੱਲ ਬੜੀ ਸਮਝਣੀ ਪਊਗੀ ਕਿ ਉਸ ਵੇਲੇ ਜਿੱਥੇ ਆਮ ਆਦਮੀ ਪਾਰਟੀ ਨੂੰ ਵੋਟ ਪਈ, ਉੱਥੇ ਦੋਨਾਂ ਧਿਰਾਂ ਦੀ ਨਾਰਾਜ਼ ਵੋਟ ਵੀ ਪਈ। ਨਾਰਾਜ਼ ਵੋਟ ਪੈਣ ਦੇ ਨਾਲ ਬਹੁਤ ਵੱਡਾ ਫਾਇਦਾ ਆਮ ਆਦਮੀ ਪਾਰਟੀ ਨੂੰ ਮਿਲਿਆ। ਜਿਹੜੀ ਅਗਲੀ 2027 ਦੀ ਚੋਣ ਹੋਊਗੀ ਉਹ ਨਰੋਲ ਲੜਨੀ ਪਊਗੀ। ਸ਼੍ਰੋਮਣੀ ਅਕਾਲੀ ਦਲ ਦਾ ਜੋ ਅੱਜ ਹਾਲਾਤ ਹੈਗੇ ਆ, ਉਹ ਉਦੋਂ ਤੱਕ ਉਹ ਰਿਵਾਈਵ ਸਰਵਾਈਵ ਕਰਦੇ ਨੇ ਜਾਂ ਨਹੀਂ, ਇਹ ਹਾਲਾਤ ਦੱਸਣਗੇ। ਸ਼੍ਰੋਮਣੀ ਅਕਾਲੀ ਦਲ ਕੋਸ਼ਿਸ਼ ਕਰੂਗਾ ਕਿ ਸੁਖਬੀਰ ਸਿੰਘ ਬਾਦਲ ਦੇ ਨੇਤਰਤਵ ਦੇ ਵਿੱਚ ਇਹ ਸਾਰਾ ਕੁਝ ਹੋਵੇ, ਪਰ ਆਉਣ ਵਾਲਾ ਸਮਾਂ ਦੱਸੂਗਾ। ਪਰ ਤਿਆਰੀ ਆਮ ਆਦਮੀ ਪਾਰਟੀ ਇਸੇ ਕਰਕੇ ਕਰ ਰਹੀ ਹੈ। ਦੇਖੋ, ਭਗਵੰਤ ਮਾਨ ਤਾਂ ਹੈ ਆਮ ਆਦਮੀ ਪਾਰਟੀ 'ਚ। ਭਗਵੰਤ ਮਾਨ ਪ੍ਰਧਾਨਗੀ ਦੇ ਤੌਰ ਤੇ ਲੜੇ, ਪ੍ਰਧਾਨਗੀ ਦੇ ਤੌਰ ਤੇ 2022 ਦੇ ਵਿੱਚ ਸਭ ਤੋਂ ਵੱਡਾ ਮੈਂਡੇਟ ਭਗਵੰਤ ਮਾਨ ਦੇ ਚਿਹਰੇ ਨੂੰ ਮਿਲਿਆ। ਉਸ ਤੋਂ ਬਾਅਦ ਜ਼ਿਮਨੀ ਚੋਣ ਜਲੰਧਰ ਦੇ ਵਿੱਚ ਹੁੰਦੀ ਹੈ ਮੈਂਬਰ ਪਾਰਲੀਮੈਂਟ ਦੀ, ਉੱਥੇ ਮੈਂਡੇਟ ਆਮ ਆਦਮੀ ਪਾਰਟੀ ਨੂੰ ਮਿਲਦਾ। ਵੈਸਟ ਪੰਜਾਬ ਵੈਸਟ ਜਲੰਧਰ ਦੇ ਵਿੱਚ ਚੋਣ ਹੁੰਦੀ ਹੈ, ਉੱਥੇ ਮੈਂਡੇਟ ਆਮ ਆਦਮੀ ਪਾਰਟੀ ਨੂੰ ਮਿਲਦਾ। ਹੁਣ 4 ਵਿਧਾਨ ਸਭਾ ਦੇ ਵਿੱਚ ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ, ਉਸ ਦੇ ਵਿੱਚ ਕੀ ਰਿਜ਼ਲਟ ਆਉਂਦਾ ਇਹ ਬੜਾ ਪ੍ਰੀਮੈਚੁਰ ਹੋਊਗਾ ਆਪਾਂ ਜੇ ਦੱਸੀਏ, ਪਰ ਉਹ ਵੀ ਇੱਕ ਚੋਣ ਜਿਹੜੀ ਹੈ ਉਹ ਪ੍ਰਧਾਨ ਦੇ ਤੌਰ ਤੇ ਭਗਵੰਤ ਮਾਨ ਨੇ ਲੜੀ। ਮੇਰਾ ਕਹਿਣ ਦਾ ਮਤਲਬ ਹੈ ਕਿ ਜੇਕਰ ਤੁਸੀਂ ਇਹੀ ਮੰਨ ਲਓ ਕਿ ਸਿੱਖ ਵੋਟ ਹੈ ਜਿਹੜੀ, ਉਹ ਜੇਕਰ ਕਿਸੇ ਤੇ ਭਰੋਸਾ ਕਰ ਰਹੀ ਹੈ ਅੱਜ ਦੀ ਘੜੀ, ਤਾਂ ਉਹ ਭਗਵੰਤ ਮਾਨ ਤਾਂ ਹੈਗੇ ਹੀ ਹੈਗੇ ਆ। ਫਿਰ ਜਿਹੜੀ ਹਿੰਦੂ ਵੋਟ ਹੈ, ਜਦੋਂ ਇਸ ਤੋਂ ਅੱਗੇ ਪਾਰਟੀਸ਼ਨ ਦੇ ਵਿੱਚ ਲੜਨਾ ਪਊਗਾ, ਹਿੰਦੂ ਵੋਟ ਦੇ ਲਈ ਚਿਹਰਾ ਕੌਣ ਹੋ ਸਕਦਾ? ਤਾਂ ਆਮ ਆਦਮੀ ਪਾਰਟੀ ਨੇ ਸੋਚਿਆ ਕਿ ਉਹ ਅਮਨ ਅਰੋੜਾ ਜਿਹੜੇ ਨੇ ਉਹ ਬੈਟਰ ਇੱਕ ਫੇਸ ਹੋ ਸਕਦੇ ਆ। ਤਾਂ ਉਹਨਾਂ ਨੂੰ ਹੁਣ ਦੋ ਚਿਹਰੇ ਹੋ ਗਏ, ਇੱਕ ਸਿੱਖ ਚਿਹਰਾ ਵੀ ਹੋ ਗਿਆ, ਉਹ ਚਾਹੇ ਪ੍ਰਧਾਨ ਨਹੀਂ ਪਰ ਭਗਵੰਤ ਮਾਨ ਇੱਕ ਵੱਡਾ ਚਿਹਰਾ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਅੰਦਰ, ਔਰ ਦੂਜੇ ਪਾਸੇ ਅਮਨ ਅਰੋੜਾ ਐਜ਼ ਅ ਪ੍ਰੈਜ਼ੀਡੈਂਟ ਲੜਨਗੇ।
ਬਿਲਕੁਲ, ਵੱਡਾ ਚਿਹਰਾ, ਬਿਲਕੁਲ।
ਔਰ ਨੌਜਵਾਨ ਚਿਹਰਾ ਜੇਕਰ ਆਪਾਂ ਗੱਲ ਕਰੀਏ ਤਾਂ ਸ਼ੈਰੀ ਕਲਸੀ ਇੱਕ ਨੌਜਵਾਨ ਚਿਹਰਾ ਦੇਤਾ ਕਿ ਉਹ ਪ੍ਰਧਾਨ ਉਹਨਾਂ ਨੇ ਜਿਹੜਾ ਮਾਝੇ ਦੇ ਵਿੱਚੋਂ ਨੌਜਵਾਨ ਲਾਤਾ, 36-37 ਸਾਲ ਦਾ ਮੁੰਡਾ, ਉਸ ਨੂੰ ਪ੍ਰਧਾਨ ਜਿਹੜਾ ਹੈ ਉਹ ਪ੍ਰਧਾਨ ਲਾਤਾ। ਯਾਨੀ ਇਹ ਕੋਸ਼ਿਸ਼ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਕਿ ਕੋਈ ਨਾਰਾਜ਼ ਨਾ ਰਵੇ। ਮੁੱਖ ਮੰਤਰੀ ਸਿੱਖ ਚਿਹਰਾ ਹੈ, ਪੰਜਾਬ ਪ੍ਰਧਾਨ ਹਿੰਦੂ ਚਿਹਰਾ ਹੈ, ਔਰ ਨਾਲ ਹੀ ਇੱਕ ਛੋਟੀ ਉਮਰ ਦਾ ਨੌਜਵਾਨ ਵੀ, ਉਸ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਆਮ ਆਦਮੀ ਪਾਰਟੀ ਨੇ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦਾ ਕੋਈ ਵੀ ਵਰਗ ਜਿਹੜਾ ਉਹ ਨਾਰਾਜ਼ ਨਾ ਕੀਤਾ ਜਾਵੇ, ਕੋਸ਼ਿਸ਼ ਕੀਤੀ ਜਾਵੇ ਕਿ ਹਰ ਇੱਕ ਵਰਗ ਨੂੰ ਆਪਣੇ ਬੰਦੇ ਤੇ ਭਰੋਸਾ ਹੋਵੇ। ਜੇਕਰ ਤੁਸੀਂ ਇਉਂ ਹੀ ਮੰਨ ਕੇ ਚੱਲਣਾ ਕਿ ਠੀਕ ਹੈ ਸਿੱਖ ਚਿਹਰਾ, ਸਿੱਖ ਚਿਹਰੇ ਤੋਂ ਕੰਮ ਲੈਣਾ, ਤਾਂ ਫਿਰ ਭਗਵੰਤ ਮਾਨ। ਜੇ ਕੋਈ ਇਸ ਤਰੀਕੇ ਨਾਲ ਮੰਨੇ ਕਿ ਨਹੀਂ ਸਾਡੇ ਸਮੁਦਾਇ ਦੇ ਵਿੱਚੋਂ ਜੇਕਰ ਕਿਸੇ ਕੋਲੇ ਜ਼ਿੰਮੇਵਾਰੀ ਹੈ ਤਾਂ ਉਹ ਫਿਰ ਅਮਨ ਅਰੋੜਾ ਹੈ, ਅਮਨ ਅਰੋੜਾ ਦੇ ਰਾਹੀਂ ਕੰਮ ਹੋ ਜਾਊਗਾ। ਪਰ ਹੋਣਾ ਬੇਸਿਕਲੀ ਆਮ ਆਦਮੀ ਪਾਰਟੀ ਦੇ ਵਿੱਚੋਂ ਹੀ ਆ, ਬੇਸਿਕਲੀ ਪੰਜਾਬ ਦੀ ਸਰਕਾਰ ਦੇ ਵਿੱਚੋਂ ਹੀ ਆ। ਤਾਂ ਸਿੱਧੇ ਤੌਰ ਤੇ ਹਰ ਇੱਕ ਵਰਗ ਨੂੰ ਧਿਆਨ ਦੇ ਵਿੱਚ ਰੱਖ ਕੇ ਇਹ ਜ਼ਰੂਰ ਜਿਹੜੀਆਂ ਨਿਯੁਕਤੀਆਂ ਅੱਜ ਦੇ ਦਿਨ ਕੀਤੀਆਂ ਗਈਆਂ, ਇਹ ਕੀਤੀਆਂ ਗਈਆਂ।
ਜਿਸ ਤਰ੍ਹਾਂ ਕਿ ਸ਼ੈਰੀ ਕਲਸੀ ਹੋਰਾਂ ਨੂੰ ਨੌਜਵਾਨ ਚਿਹਰਾ ਨੇ ਉਹ, ਕੀ ਤੁਹਾਨੂੰ ਲੱਗਦਾ ਕਿ ਉਹ ਪ੍ਰਭਾਵਿਤ ਕਰਨ ਲਈ ਨੌਜਵਾਨਾਂ ਨੂੰ, ਤਾਂ ਕਿ ਜਿਹੜੇ ਨੌਜਵਾਨ ਆਮ ਆਦਮੀ ਪਾਰਟੀ ਨੂੰ 2027 ਦੇ ਲਈ ਜਾਂ ਅਗਲੀ ਜਿਹੜੀਆਂ ਚੋਣਾਂ ਆਉਂਦੀਆਂ ਨੇ ਕਾਰਪੋਰੇਸ਼ਨ ਦੀਆਂ, ਉਹਦੇ ਵਿੱਚ ਨੌਜਵਾਨ ਓਬਵੀਅਸਲੀ ਜੁੜੂਗਾ ਉਹਨਾਂ ਦੇ ਨਾਲ?
ਨਹੀਂ, ਬਿਲਕੁਲ। ਇਸ ਤੋਂ ਪਹਿਲਾਂ ਮੀਤ ਹੇਅਰ ਨੂੰ ਯੂਥ ਦਾ ਪ੍ਰਧਾਨ ਲਾਇਆ ਗਿਆ ਸੀ। ਮੀਤ ਹੇਅਰ ਇੱਕ ਬੜਾ ਨੌਜਵਾਨ ਤੇ ਬੜਾ ਪੜ੍ਹਿਆ ਲਿਖਿਆ ਚਿਹਰਾ ਜਿਹੜਾ ਮੰਨਿਆ ਜਾਂਦਾ ਸੀ, ਉਹਨਾਂ ਨੂੰ ਯੂਥ ਦਾ ਪ੍ਰਧਾਨ ਲਾਇਆ ਗਿਆ ਇਸ ਤੋਂ ਪਹਿਲਾਂ। ਔਰ ਉਸ ਤੋਂ ਬਾਅਦ ਲਾਡੀ ਢੋਸ ਨੂੰ ਉਸ ਦਾ ਪ੍ਰਧਾਨ ਲਾਇਆ, ਯੂਥ ਦਾ ਪ੍ਰਧਾਨ ਲਾਇਆ ਗਿਆ। ਅਮਨ ਸ਼ੇਰ ਸਿੰਘ ਕਲਸੀ ਸਭ ਤੋਂ ਛੋਟੀ ਉਮਰ ਦਾ ਇੱਕ ਨੌਜਵਾਨ ਹੈ, ਚਾਹੇ ਉਗੋਕੇ, ਲਾਭ ਸਿੰਘ ਉਗੋਕੇ ਵੀ ਹਮ ਉਮਰ ਮੰਨੇ ਜਾ ਸਕਦੇ ਆ, ਪਰ ਸ਼ੈਰੀ ਕਲਸੀ ਕਿਉਂਕਿ ਮਾਝੇ ਦੇ ਵਿੱਚੋਂ ਆਉਂਦਾ ਔਰ ਉਗੋਕੇ ਮਾਲਵੇ ਦੇ ਵਿੱਚੋਂ ਆ ਗਏ, ਔਰ ਇਹ ਪ੍ਰਧਾਨਗੀ ਮਾਲਵੇ ਦੇ ਵਿੱਚ ਪਹਿਲਾਂ ਹੀ ਗਈ ਹੋਈ ਹੈ, ਮਾਲਵੇ ਦੇ ਵਿੱਚੋਂ ਨੇ ਅਮਨ ਅਰੋੜਾ। ਮਾਝੇ ਦੇ ਵਿੱਚੋਂ ਜੇਕਰ ਨੌਜਵਾਨ ਲੀਡਰ ਲੈਣਾ ਸੀ ਤਾਂ ਅਮਨ ਸ਼ੇਰ ਸਿੰਘ ਕਲਸੀ ਸੀ। ਅਮਨ ਸ਼ੇਰ ਸਿੰਘ ਕਲਸੀ ਇੱਕ ਨੌਜਵਾਨ ਚਿਹਰਾ ਔਰ ਭਰੋਸਾ ਇਸ ਕਰਕੇ ਕੀਤਾ ਜਾਣਾ ਚਾਹੀਦਾ ਕਿ ਕਲਸੀ ਹੋਰਾਂ ਨੇ ਬੜੀ ਬੜੀ ਜ਼ੋਰ ਦੇ ਨਾਲ ਆਪਣੀ ਇਲੈਕਸ਼ਨ ਲੜੀ ਇਸ ਤੋਂ ਪਹਿਲਾਂ, ਔਰ ਉਸ ਤੋਂ ਬਾਅਦ ਜੇਕਰ ਆਪਾਂ ਸੁਖਜਿੰਦਰ ਰੰਧਾਵਾ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਸਾਹਮਣੇ ਉਹਨਾਂ ਨੇ ਚੋਣ ਲੜੀ ਹੈ, ਟੱਕਰ ਦਿੱਤੀ ਹੈ, ਪੂਰੀ ਟੱਕਰ ਦਿੱਤੀ ਹੈ।
ਟੱਕਰ ਦਿੱਤੀ ਹੈ, ਪੂਰੀ
ਤਾਂ ਇੱਕ ਭਰੋਸਾ ਕੀਤਾ ਜਾਣ ਵਾਲਾ ਚਿਹਰਾ ਜਿਹੜਾ ਸ਼ੈਰੀ ਕਲਸੀ ਨੂੰ ਮੰਨਿਆ ਜਾਂਦਾ ਰਿਹਾ। ਤੁਸੀਂ ਵਿਧਾਨ ਸਭਾ ਦੀਆਂ ਰਿਕਾਰਡਿੰਗਸ ਕੱਢ ਕੇ ਵੇਖੋ, ਸ਼ੈਰੀ ਕਲਸੀ ਪੂਰੇ ਟੱਕਰ ਲੈਂਦੇ ਨੇ। ਤਾਂ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਉਹ ਧਿਆਨ ਦੇ ਵਿੱਚ ਰੱਖ ਕੇ ਆਮ ਆਦਮੀ ਪਾਰਟੀ ਨੇ ਇੱਕ ਚੰਗਾ ਸਟਰਕਚਰ ਜਿਹੜਾ ਹੈ ਉਹ ਚੁਣਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਦੇਖਣਾ ਹੋਏਗਾ ਕਿ ਪੰਜਾਬ ਦੇ ਲੋਕ ਭਰੋਸਾ ਕਿੰਨਾ ਕੁ ਕਰਦੇ।
ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ।
ਸੋ ਇਹ ਸਨ ਮੇਰੇ ਨਾਲ ਮੇਰੇ ਸਹਿਯੋਗੀ ਰਵੀ ਸੰਗਰਾਹੂਰ, ਜਿਨ੍ਹਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਆਮ ਆਦਮੀ ਪਾਰਟੀ ਨੇ ਹਿੰਦੂ ਚਿਹਰੇ ਵਜੋਂ ਜਿਹੜਾ ਅਮਨ ਅਰੋੜਾ ਹੋਰੀ ਨੇ, ਕੈਬਨਿਟ ਮੰਤਰੀ, ਉਹਨਾਂ ਨੂੰ ਬਣਾਇਆ ਗਿਆ ਔਰ ਉਸ ਦੇ ਨਾਲ ਹੀ ਉਪ ਪ੍ਰਧਾਨ ਨੇ ਜਿਹੜੇ ਉਹ ਸ਼ੈਰੀ ਕਲਸੀ ਹੋਰਾਂ ਨੂੰ ਬਣਾਇਆ ਗਿਆ। ਹੁਣ ਕੱਲ ਨੂੰ ਜ਼ਿਮਨੀ ਚੋਣਾਂ ਦੇ ਨਤੀਜੇ ਸਾਹਮਣੇ ਆਉਣਗੇ। ਹੁਣ ਆਉਣ ਅੱਗੇ ਕਾਰਪੋਰੇਸ਼ਨ ਦੀਆਂ ਜਿਹੜੀਆਂ ਚੋਣਾਂ ਨੇ ਔਰ ਉਸ ਤੋਂ ਬਾਅਦ ਫਿਰ ਸਾਲ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ ਨੇ। ਸੋ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦੇ ਉੱਤੇ, ਖਾਸ ਕਰਕੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਦੇ ਉੱਤੇ ਪੰਜਾਬ ਦੇ ਲੋਕ, ਖਾਸ ਕਰਕੇ ਹਿੰਦੂ ਜਿਹੜੇ ਵੋਟਰ ਨੇ, ਉਹ ਕਿੰਨਾ ਕੁ ਭਰੋਸਾ ਕਰਦੇ ਨੇ, ਉਹ ਆਉਣ ਵਾਲਾ ਸਮਾਂ ਦੱਸੇਗਾ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਵੇਖਦੇ ਰਹੋ ਸਾਡਾ ਇਹ ਸਿਆਸੀ ਚਸ਼ਮਾ ਸ਼ੋਅ। ਅਗਲੀ ਵਾਰੀ ਫਿਰ ਅਗਲਾ ਸ਼ੋਅ ਲੈ ਕੇ ਮਿਲਾਂਗੇ, ਤਦ ਤੱਕ ਤੁਸੀਂ ਅਨਮਿਊਟ ਵੇਖਦੇ ਰਹੋ। ਧੰਨਵਾਦ।